ਦਾ ਮੈਂਬਰ ਹੈਗਾ ਜੀ ਸਵੇਰੇ ਮੈਂ ਇਤੋਂ ਨੰਗਦਾ ਪਿਆ ਸੀਗਾ ਤੇ ਮੈਂ ਵੇਖਿਆ ਇੱਕ ਗੋਮਤ ਆ ਜਿੱਦੀਆਂ ਲੱਤਾਂ ਤੇ ਮੂੰਹ ਬੰਨੀਆਂ ਆ ਤੇ ਕਿਸੇ ਨੇ ਮੈਨੂੰ ਲੱਗਦਾ ਧੱਕਾ ਮਾਰ ਕੇ ਗੋਮਤ ਨੂੰ ਛੁੱਟਦਾ ਆ ਉਸ ਤੋਂ ਬਾਅਦ ਮੈਂ ਜਦੋਂ ਠੋਕਰਤਾ ਮੈਂ ਬਿਲਕੁਲ ਕਨਫਰਮ ਹੋ ਗਿਆ ਜੀ ਉਹਦੇ ਲੱਤਾਂ ਤੇ ਰੱਸੀਆਂ ਬੰਨੀਆਂ ਠੀਕ ਆ ਉਸ ਤੋਂ ਬਾਅਦ ਆ ਮੈਂ ਆਪਣੇ ਡਾਇਰੈਕਟਰ ਡੋਨ ਮਰਜੀ ਜੀ ਜਿਹੜੇ ਸਾਡੇ ਅਧਿਖਸ਼ ਹੈਗੇ ਆ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਕੋਈ ਗੱਲ ਬੰਦੇ ਭੇਜਦੇ ਫਿਰ ਸਾਡੀ ਟੀਮ ਮੈਂਬਰਸ ਸਾਰੇ ਮੌਕੇ ਤੇ ਆਏ ਦੇ ਆ ਹੁਣ ਆਪਾਂ ਗੋਮਤ ਨੂੰ ਰਿਸਕਿਊ ਕਰਦੇ ਪਏ ਆ ਹਾਂਜੀ ਅੱਜ ਸਵੇਰੇ ਸਾਡੇ ਜਿਹੜੇ ਰ ਦੇਵ पांडे ਜੀ ਉਥੋਂ ਨਿਕਲਦੇ ਸੀਗੇ ਚਾਂਟੀਵਿੰਡ ਨਹਿਰ ਦੇ ਕੋਲ ਕੋਟ ਮੀਤ ਸਿੰਘ ਜਿਹੜਾ ਤਰਨਤਾਰਨ ਰੋਡ ਤੇ ਪੈਂਦਾ ਤੇ ਉਹਨਾਂ ਨੇ ਦੇਖਿਆ ਕਿ ਇੱਕ ਜਿਹੜੇ ਗੋਮਾਤਾ ਨੇ ਉਹਨਾਂ ਦੀਆਂ ਜੜੀਆਂ ਲੱਤਾਂ ਵੀ ਬੰਨੀਆਂ ਸੀਗੀਆਂ ਤੇ ਮੂੰਹ ਵੀ ਬੰਨਿਆ ਹੋਇਆ ਸੀਗਾ ਤੇ ਨਹਿਰ ਦੇ ਵਿੱਚ ਕਿਸੇ ਨੇ ਛੁੱਟਿਆ ਸੀਗਾ ਜਦ ਹੀ ਇਨਫਾਰਮੇਸ਼ਨ ਉਹਨਾਂ ਨੇ ਮੈਨੂੰ ਮੌਕੇ ਤੇ ਦਿੱਤੀ ਤੇ ਵੀਡੀਓ ਵਗੈਰਾ ਜਦੋਂ ਸੈਂਡ ਕੀਤੀਆਂ ਮੈਂ ਤੁਰੰਤ ਜਿਹੜਾ ਏਸੀਪੀ ਸਾਊਥ ਨੇ ਉਹਨਾਂ ਨੂੰ ਇਨਫਾਰਮ ਕੀਤਾ ਉਹਨਾਂ ਨੇ ਬਹੁਤ ਹੀ ਕੁਇਕ ਐਕਸ਼ਨ ਲੈਂਦੇ ਹੋਏ ਆਪਣੀ ਟੀਮ ਮੌਕੇ ਤੇ ਭੇਜੀ ਉਸ ਤੋਂ ਬਾਅਦ ਅਸੀਂ ਜਿਹੜੇ ਐਨੀਮਲ ਹਸਬੈਂਡੀ ਦੇ ਡਿਪਟੀ ਡਾਇਰੈਕਟਰ ਨੇ ਡਾਕਟਰ ਨਵਰਾਜ ਉਹਨਾਂ ਨਾਲ ਸੰਪਰਕ ਕੀਤਾ ਕਿ ਇਸ ਤਰੀਕੇ ਦੇ ਨਾਲ ਜਿਹੜੀ ਗਊਆਂ ਉਹਦੀ ਹੱਤਿਆ ਹੋ ਚੁੱਕੀ ਹੈ ਤੇ ਅਸੀਂ ਪੋਸਟਮਾਰਟਮ ਕਰਵਾਉਣਾ ਚਾਹੁੰਦੇ ਆ ਉਹਨਾਂ ਨੇ ਵੀ ਬਿਨਾਂ ਕਿਸੇ ਦੇਰੀ ਤੋਂ ਆਪਣੀ ਪ੍ਰਾਪਰ ਜਿਹੜੀ ਟੀਮ ਭੇਜੀ ਹੈ ਜਾਂਚ ਕਰਨ ਵਾਸਤੇ ਉਹਦੇ ਨਾਲ ਨਾਲ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਆਫੀਸਰ ਨੇ ਡਾਕਟਰ ਯੋਗੇਸ਼ ਉਹਨਾਂ ਨੂੰ ਵੀ ਕਾਲ ਕੀਤੀ ਸੀ ਕਿ ਆਪਣੀ ਅਸੀਂ ਕਿਸੇ ਤਰੀਕੇ ਨਾਲ ਇਹਦਾ ਰੈਸਕਿਊ ਕੀਤਾ ਜਾਏ ਤੇ ਕਿਉਂਕਿ ਪੋਸੀਬਲ ਨਹੀਂ ਸੀਗਾ ਵਿਦਆਊਟ ਜੀਸੀਬੀ ਤੇ ਹੋਰ ਵੀ ਕੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰਤ ਹੁੰਦੀਆਂ ਨੇ ਉਹਨਾਂ ਦੇ ਸਾਬਾ ਸਾਨੂੰ ਪ੍ਰੋਵਾਈਡ ਕਰਵਾਇਆ ਤੇ ਸਾਰੇ ਡਿਪਾਰਟਮੈਂਟ ਨੇ ਕਾਰਪੋਰੇਟ ਕਰਨ ਤੋਂ ਬਾਅਦ ਜਿਹੜੀ ਪੁਲਿਸ ਨੇ ਬਹੁਤ ਹੀ ਕੁਇਕ ਐਕਸ਼ਨ ਲੈਂਦੇ ਹੋਏ ਜਿਹੜਾ ਪਰਚਾ ਜਿਹੜਾ ਦਰਜ ਕਰ ਲਿਆ ਈਵਨ ਕਿ ACP ਸਾਊਥ ਨੇ ਜਿਹੜੇ ਉਹਨਾਂ ਨੇ ਟੀਮਾਂ ਵੀ ਗਠਿਤ ਕੀਤੀਆਂ ਨੇ ਕਿ ਪਿੱਛੋਂ ਕਿੱਥੋਂ ਆਈ ਸੀਗੀ ਤੇ ਇਹਦੀ ਜਿਹੜੀ ਜਾਂਚ ਪ੍ਰੋਪਰ ਬਰੀਕੀ ਦੇ ਨਾਲ ਹੋਏਗੀ ਤੇ ਕੈਮਰੇ ਵਗੈਰਾ ਵੀ ਸਾਰੇ ਪ੍ਰੋਪਰ ਚੈੱਕ ਕੀਤੇ ਜਾਣਗੇ ਕਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਬੇਜੁਬਾਨਾਂ ਦੇ ਨਾਲ ਇਸ ਤਰੀਕੇ ਨਾਲ ਅਤਿਆਚਾਰ ਕਰ ਰਹੇ ਨੇ ਅਸੀਂ ਆਏ ਦਿਨ ਪੰਜਾਬ ਦੇ ਵਿੱਚ ਦੇਖ ਰਹੇ ਹਾਂ ਕਿ ਬਹੁਤ ਸਾਰੇ ਇਸ ਤਰੀਕੇ ਦੇ ਲੋਕ ਜਦੋਂ ਗਵਾਂ ਦਾ ਦੁੱਧ ਚੋ ਕੇ ਬਾਹਰ ਛੱਡ ਦਿੰਦੇ ਨੇ ਪਿੱਛੇ ਜੇ ਅਸੀਂ ਦੇਖਿਆ ਸੀ ਕਿਸੇ ਨੇ ਖੇਤਾਂ ਦੇ ਵਿੱਚ ਲੱਤਾਂ ਕੱਟਦੀਆਂ ਸੀਗੀਆਂ ਕਿਸੇ ਗਾਉਂ ਦੀਆਂ ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਵਾ ਜਿਹੜਾ ਅਤਿਆਚਾਰ ਜਿਹੜਾ ਕੀਤਾ ਗਿਆ ਵਾ ਹੁਣ ਦੁਬਾਰਾ ਦੇਖਣ ਦੇ ਵਿੱਚ ਆਇਆ ਕਿ ਕਿਸੇ ਬੇਜੁਬਾਨ ਦਾ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੂੰਹ ਵੀ ਬੰਨਿਆ ਗਿਆ ਸੀਗਾ ਤੇ ਜਿਹੜੀਆਂ ਲੱਤਾਂ ਵੀ ਬਨੀਆਂ ਗਈਆਂ ਸੀਗੀਆਂ ਸਾਕਾਲ ਕੀ ਮੰਦੇ ਹੋ ਇਹ ਕਿਉਂ ਕੀਤਾ ਕਿਸੇ ਦਾ ਅਹ ਦੇਖੋ ਅ ਅਜਕਲ ਤੇ ਨਸ਼ਾ ਵੀ ਇਸ ਤਰੀਕੇ ਦੇ ਨਾਲ ਵੱਧ ਚੁੱਕਾ ਆਇਆ ਵਾ ਬਹੁਤ ਸਾਰੇ ਸ਼ਰਾਰਤੀ ਅਨਸਰ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਬਾਕੀ ਮੈਂ ਡੀਸੀਪੀ ਲਾਅ ਐਂਡ ਆਰਡਰ ਨੇ ਜਿਹੜੇ ਤੇ ਪੰਜਾਬ ਪੁਲਿਸ ਤੇ ਜਿਹੜੇ ਕਮਿਸ਼ਨਰ ਨੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਲੋਕ ਨੇ ਜਿਹੜੇ ਉਹਨਾਂ ਨੂੰ ਜਲਦੀ ਇਸ ਲਖਾਂ ਦੇ ਪਿੱਛੇ ਲਿਆਇਆ ਜਾਏ ਤੇ ਜਲਦੀ ਇਨਕੁਆਇਰੀ ਕਰਕੇ ਇਹ ਜਿਹੜੇ ਬੰਦੇ ਫੜੇ ਜਾਣੇ ਚਾਹੀਦੇ ਨੇ ਤੇ ਅਸੀਂ ਅੱਜ ਆਸ ਜ ਇਹ ਦੱਸਣਾ ਚਾਹੁੰਦੇ ਆ ਕਿ ਪੰਜਾਬ ਪੁਲਿਸ ਨੇ ਬਹੁਤ ਹੀ ਅੱਛਾ ਰੋਲ ਇਹਦੇ ਵਿੱਚ ਅਦਾ ਕੀਤਾ ਉਹਨਾਂ ਨੇ ਵਿਦਾਊਟ ਦੇਰੀ ਕੀਤੇ ਪ੍ਰੋਪਰ ਜਿਹੜਾ ਐਕਸ਼ਨ ਲਿਆ ਕੀ ਐਕਸ਼ਨ ਲਿਆ ਉਹਨਾਂ ਨੇ ਜਿਹੜੀ ਐਫ ਆਈ ਆਰ ਜਿਹੜੀ ਜੜੀਆਂ ਬੰਦੀਆਂ ਸੀਗੀਆਂ ਧਰਾਵਾਂ ਸਾਰੀਆਂ ਉਹਨਾਂ ਨੇ ਦਰਜ ਕੀਤੀਆਂ ਨੇ ਤੇ ਅਸੀਂ ਅੱਗੇ ਟੀਮਾਂ ਵੀ ਉਹਨਾਂ ਨੇ ਬਣਾਈਆਂ ਨੇ ਤੇ ਏਸੀਪੀ ਸਾਊਥ ਜਿਹੜੇ ਨੇ ਉਹ ਕੰਟੀਨਿਊਸਲੀ ਮੇਰੇ ਇਨ ਟੱਚ ਚ ਰਹੇ ਉਹਨਾਂ ਨੇ ਕਾਫੀ ਕੋਆਪਰੇਟ ਕੀਤਾ ਪ੍ਰਸ਼ਾਸਨ ਕੋਲ ਦੀ ਮੰਗ ਕਰਦੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆ ਕਿ ਇਸ ਤਰੀਕੇ ਦੇ ਲੋਕ ਨੇ ਜਿਹੜੇ ਤੇ ਉਹਨਾਂ ਤੇ ਜਿਹੜੀ ਪ੍ਰੋਪਰ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਦੂਸਰੇ ਨੰਬਰ ਤੇ ਅਸੀਂ ਜਿਹੜੀ ਸ਼ੁਰੂ ਤੋਂ ਹੀ ਕਾਰਪੋਰੇਸ਼ਨ ਨੂੰ ਜਿਹੜੇ ਕਮਿਸ਼ਨਰ ਸਾਹਿਬ ਨੇ ਉਹਨਾਂ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਜਿਹੜੇ ਡੇਰੀ ਵਾਲੇ ਗਊਆਂ ਬੁੱਡੀਆਂ ਹੋਣ ਤੋਂ ਬਾਅਦ ਸੜਕ ਦੇ ਉੱਪਰ ਛੱਡ ਰਹੇ ਨੇ ਉਹਨਾਂ ਤੇ ਇਹ ਕਾਰਪੋਰੇਸ਼ਨ ਹੁਣ ਤੱਕ ਕੀ ਕਾਰਵਾਈ ਕਰ ਰਹੀ ਹੈ ਇੱਕ ਮਾਮੂਲੀ ਜਿਹਾ ਜਿਹੜਾ ਜੁਰਮਾਨਾ ਲਗਾ ਕੇ 5000 ਦਾ ਜਿਹੜਾ ਜੁਰਮਾਨਾ ਲਗਾ ਕੇ ਉਹਨਾਂ ਦੀਆਂ ਜਿਹੜੇ ਗਊਆਂ ਬਾਹਰ ਛੱਡਦੇ ਨੇ ਉਹਨਾਂ ਨੂੰ ਵਾਪਸ ਦੇ ਦਿੱਤੀਆਂ ਜਾਂਦੀਆਂ ਨੇ ਅਸੀਂ ਚਾਹਨੇ ਆ ਕਿ ਇੱਕ ਵਾਰੀ ਜਦੋਂ ਕਾਰਪੋਰੇਸ਼ਨ ਉਹਨਾਂ ਦੀ ਗਊ ਜਿਹੜੀ ਉਹ ਬਾਹਰ ਸੜਕ ਤੇ ਕੱਢਦੇ ਨੇ ਜਿਹਦੇ ਕਰਕੇ ਲੋਕ ਵੀ ਜ਼ਖਮੀ ਹੁੰਦੇ ਨੇ ਤੇ ਗਊਆਂ ਦਾ ਵੀ ਐਕਸੀਡੈਂਟ ਹੁੰਦਾ ਤੇ ਉਹ ਵਾਪਸ ਨਾ ਕੀਤੀਆਂ ਜਾਂ ਤਾਂ ਜਿਹੜੀਆਂ ਸੜਕਾਂ ਦੇ ਉੱਪਰ ਗਊਆਂ ਨੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਭਗਵੰਤਪਾਣ ਸਰਕਾਰ ਜਦੋਂ ਆਈ ਸੀਗੀ ਪੇ ਕਾਉਸਸ ਬਹੁਤ ਜ਼ਿਆਦਾ ਜਿਹੜਾ ਪੰਜਾਬ ਸਰਕਾਰ ਇਕੱਠਾ ਕਰ ਚੁੱਕੀ ਹੈ ਕਾਫੀ ਸਾਲਾਂ ਦੇ ਵਿੱਚ ਤੇ ਅਸੀਂ ਉਹਨਾਂ ਤੋਂ ਅਪੀਲ ਕਰਦੇ ਹਾਂ ਕਿ ਜਿਹੜੀਆਂ ਸੜਕਾਂ ਤੇ ਗਵਾਂ ਨੇ ਉਹਨਾਂ ਨੂੰ ਪ੍ਰੋਪਰ ਜਿਹੜਾ ਸ਼ੈੱਡ ਪ੍ਰੋਵਾਈਡ ਕਰਨ ਤੇ ਜਲਦੀ ਤੋਂ ਜਲਦੀ ਇਹਨਾਂ ਦਾ ਰੱਖ-ਰਖਾਅ ਹੋਵੇ। ਇਹ ਪਿਛੋਂ ਆਈ ਹੈ ਕਿ ਮਤਲਬਾਨੂੰ ਇਨਫੋਰਮੇਸ਼ਨ ਮਿਲੀ ਵੀ ਪਿਛੋਂ ਰੋਟੀ ਆ ਰਹੀ ਆ ਤੇ ਕਾਫੀ ਦੇਰ ਬਾਅਦ ਜਿਹੜਾ ਪ੍ਰਸ਼ਾਸਨ ਇੱਥੇ ਪਹੁੰਚਿਆ ਉਹਦੇ ਬਾਰੇ ਕੀ ਕਿਹਾ ਜਾਊਗਾ। ਅੱਜ ਹੰਦੀ ਕਰਕੇ ਜੂੜੀਆਂ ਲੱਗੀਆਂ ਅਸੀਂ ਤਾਂ ਫਿਰ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਉਸੇ ਵੇਲੇ ਹੀ 2 ਮਿੰਟ ਦੇ ਵਿੱਚ ਹੀ ਆ ਗਈ ਤੇ ਟੀਮ ਪਹੁੰਚੀ ਹੋਈ ਆ ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਅਸੀਂ ਕਾਫੀ ਦੇਰ ਦਾ ਇਹ ਇਨਫੋਰਮ ਕੀਤਾ ਹੈ ਮਗਰ ਹਾਲੇ ਤੱਕ ਕੋਈ ਨਹੀਂ ਇਥੇ ਪ ਕੋਣ ਆ ਕੇ ਜਿਹੜੀ ਕੋਈ ਇੰਤਜ਼ਾਮ ਨਹੀਂ ਹੋਇਆ ਹਾਲੇ ਤੱਕ ਦੇਖੋ ਲੜਕੇ ਲੱਗੇ ਹੋਏ ਨੇ ਕੋਣ ਫੋਨ ਕੀਤਾ ਆ ਆਈਂਦੀ ਕਰੈਨ 2 ਮਿੰਟ ਦੇ ਚਾਰਜ ਦੀ ਉਸ ਲਾਈਨ ਨਹੀਂ ਚੁੱਕੀ ਠੀਕ ਹੈ ਪਰ ਉਹਨੇ ਜਿਹੜੀ ਬੰਦ ਕਰ ਰਹੀ